ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਕੀਰਤਨ ਦੀ ਹਾਜ਼ਰੀ 10 ਚੱਕ, ਨੇੜੇ ਲਾਲਗੜ੍ਹ। ਸੋ ਹੁਣ ਜਥਾ ਸਾਰਾ ਪਹੁੰਚ ਚੁੱਕਿਆ ਹੈ। ਅਸੀਂ ਘਰੋਂ ਚਾਲਾ ਪਾਤਾ ਜੀ। ਗੁਰੂ ਸਾਹਿਬ ਕਿਰਪਾ ਕਰਨ, ਅੰਗ ਸੰਗ ਸਹਾਈ ਵਰਤਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਹੀ ਨਿਰਖ ਵਜੀਰ ਪ੍ਰਭੂ ਦਰਦ ਤੂੰ ਹੀ ਨਿਰਦ ਰਾਜਾ ਹਰ ਹਰ ਜਪੰਤੀ। ਨਿਰੰਜਨ ਪੁਰਖ ਸ਼ਾਹ ਸ਼ਾਹ ਅਪਾਰੇ, ਤੂੰ ਹੀ ਸਭ ਤੋਂ ਭਗਵਤੀ ਮੁਰਾਰੇ, ਸੁਣੋ ਦਾਸ ਕੀ ਬੇਨਤੀ।
ਉੱਠ ਜਾਗ
ਸਵੇਰੇ ਨੀ ਜਿੰਦੜੀਏ ਪੜ ਸਤਿਗੁਰ ਦੀ ਬਾਣੀ।
ਹੁਣ ਸਤ ਸੰਗ ਕਰ ਲੈ ਨੀ ਜਿੰਦੜੀਏ, ਖਾਕ ਬਥੇਰੀ ਛਾਣੀ। ਸਤ ਸੰਗ ਕਰ ਲੈ ਨੀ ਜਿੰਦੜੀਏ, ਖਾਕ ਬਥੇਰੀ ਛਾਣੀ।
ਸਤ ਸੰਗ ਕਰ ਲੈ ਨੀ ਜਿੰਦੜੀਏ, ਖਾਕ ਬਥੇਰੀ ਛਾਣੀ।
ਹੁਣ ਸਤ ਸੰਗ
ਕਰ ਲੈ ਨੀ ਜਿੰਦੜੀਏ, ਖਾਕ ਬਥੇਰੀ ਛਾਣੀ।
ਹੁਣ ਸਤ ਸੰਗ ਕਰ ਲੈ ਨੀ ਜਿੰਦੜੀਏ,
ਖਾਕ
ਹੁਣ ਸਤ ਸੰਗ
ਕਰ ਲੈ ਨੀ ਜਿੰਦੜੀਏ, ਖਾਕ ਬਥੇਰੀ ਛਾਣੀ।
ਦੀ ਖੁਸ਼ੀ ਨਹੀਂ ਲੈ ਸਕਦਾ, ਉਹਨੂੰ ਕਦੇ ਰੱਬ ਦੀ ਖੁਸ਼ੀ ਨਹੀਂ ਮਿਲਦੀ। ਭਾਈ, ਕੁਝ ਬਣਿਆ ਫਿਰ ਦੁਨੀਆ ਦਾ ਹੋਵੇ, ਉਹਨੂੰ ਨਹੀਂ ਕਦੇ ਰੱਬ ਦੀ ਖੁਸ਼ੀ ਮਿਲੂ ਜਿਹਨੇ ਮਾਂ-ਬਾਪ ਦੀ ਖੁਸ਼ੀ ਨਹੀਂ ਲਈ। ਜਿਹਨੇ ਮਾਂ-ਬਾਪ ਦੀ ਖੁਸ਼ੀ ਲੈ ਲਈ, ਮਾਂ-ਬਾਪ ਨੂੰ ਖੁਸ਼ ਕਰ ਲਿਆ, ਉਹਨੂੰ ਰੱਬ ਦੀਆਂ ਅਸੀਸਾਂ ਮਿਲਦੀਆਂ। ਮੁੰਡੇ ਨੇ ਕੀ ਕੀਤਾ? ਉਵੇਂ ਘਰ ਮੋੜ ਲਿਆ, ਘਰ ਮੋੜ ਲਿਆ। ਬਾਪੂ ਕਹਿੰਦਾ, ਬਾਪੂ ਦੀ ਇੱਕ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਅਸੀਂ 10 ਚੱਕ ਤੋਂ ਦੀਵਾਨ ਲਾ ਕੇ ਵਾਪਸ ਘਰ ਨੂੰ ਜਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।